ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਜਨਮ ਦਿਨ ਦੀ ਬਹੁਤ ਬਹੁਤ ਖੁਸ਼ੀ, ਬਹੁਤ ਬਹੁਤ ਵਧਾਈ। ਖਾਟੂ ਸ਼ਾਮ ਜੀ ਦਾ ਦਿਨ ਮਨਾਇਆ ਨੇ ਦੇ
ਸਾਰੇ ਨਗਰ ਵਾਸੀਆਂ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਬਾਬਾ ਜੀ ਦੇ ਜਨਮ ਦਿਨ ਦੀਆਂ।
ਅੱਜ ਸਵੇਰੇ ਪ੍ਰਭਾਤ ਫੇਰੀ ਜਿਹੜੀ ਆਈ ਹੈ ਪਿੰਡ ਤੋਂ, ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ ਸਾਰਿਆਂ ਨੂੰ ਜੀ ਸ਼ਾਮ ਪ੍ਰੇਮੀਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਬੋਲੋ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ।
ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਉੱਥੇ ਨਾਲ ਦੀ ਨਾਲ ਮੰਦਰ ਵੱਲੋਂ ਖਾਟੂ ਸ਼ਾਮ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਖਾਟੂ ਸ਼ਾਮ। ਬਹੁਤ ਬਹੁਤ ਖੁਸ਼ੀ, ਬਹੁਤ ਬਹੁਤ ਵਧਾਈ, ਬਹੁਤ ਅੱਛਾ ਕਾਰਜ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਜਨਮ ਦਿਨ ਦੀ ਬਹੁਤ ਬਹੁਤ ਖੁਸ਼ੀ, ਬਹੁਤ ਬਹੁਤ ਵਧਾਈ। ਖਾਟੂ ਸ਼ਾਮ ਜੀ ਦਾ ਦਿਨ ਮਨਾਇਆ ਨੇ ਦੇ ਮੰਦਰ ਵਾਲਿਆਂ ਨੇ ਵਧੀਆ ਕਰਿਆ। ਸਾਰੀ ਸੰਗਤ ਆਈ, ਸਾਰਿਆਂ ਨੇ ਮਿਲ ਕੇ ਬੈਠ ਕੇ ਕੀਰਤਨ ਕਰਿਆ, ਮਹਾਰਾਜ ਦੇ ਗੁਣ ਗਾਏ। ਬਹੁਤ ਅੱਛਾ ਲੱਗਾ, ਬਹੁਤ ਵਧੀਆ ਹੋਇਆ।
ਗੁਰਦੁਆਰਾ ਸਾਹਿਬ ਦੀਆਂ ਤੇ ਸਾਰੀ ਸੰਗਤ ਆਈ ਵੀ ਸੀ, ਇੱਧਰ ਖਾਟੂ ਸ਼ਾਮ ਦੇ ਸਾਰੇ ਨਗਰ ਆਏ, ਸਾਰੇ ਇਕੱਠੇ ਹੋਏ ਸੀ। ਤਾਂ ਇਹ ਸਾਰੇ ਨਗਰ ਦਾ ਬਹੁਤ ਵਧੀਆ ਖਿਆਲ ਹੈ। ਇੱਥੇ 12-13 ਧਰਮ ਸਥਾਨ ਹੈ, ਸਾਰੇ ਧਰਮ ਸਥਾਨ, ਸਾਰੇ ਗੁਰਦੁਆਰੇ ਬਹੁਤ ਵਧੀਆ ਚਲਾ ਰਹੇ, ਰਲ ਮਿਲ ਕੇ ਲੰਗਰ ਵੀ ਚੱਲ ਰਹੇ, PGI ਨੂੰ ਲੰਗਰ ਵੀ ਜਾਂਦੇ, ਇੱਥੇ ਵਾਲੇ ਵੀ ਲੰਗਰ ਸਾਰੇ ਚਲਾਉਂਦੇ ਹੈ। ਇਸ ਕਰਕੇ ਜਿੰਨੇ ਵੀ ਸਾਡੇ ਸੇਵਕ ਬਾਹਰੋਂ ਆਏ ਹੋਏ ਹੁੰਦੇ, ਮੈਂ ਚਰਚਾ ਕਰਿਆ ਕਰਦਾ ਕਿ ਇਸ ਨਗਰ 'ਚ ਬਹੁਤ ਵਧੀਆ ਧਾਰਮਿਕ ਸਥਾਨ ਨਗਰ ਹੈ, ਧਾਰਮਿਕ ਸਥਾਨ ਹੈ, ਧਰਮ ਕਰਮ ਦੇ ਕਾਰਜ ਹੁੰਦੇ, ਸਾਰਿਆਂ ਦਾ ਭਲਾ ਹੋ ਰਿਹਾ। ਇੱਥੇ ਕੋਈ ਸਵਾਲ ਨਹੀਂ, ਨਾ ਹਿੰਦੂ ਦਾ, ਨਾ ਮੁਸਲਮਾਨ ਦਾ, ਨਾ ਸਿੱਖ ਦਾ, ਕੋਈ ਸਵਾਲ ਨਹੀਂ ਹੈ। ਨਗਰ ਸਾਰਾ ਮਿਲ ਕੇ ਚੱਲ ਰਿਹਾ, ਮਿਲ ਕੇ ਇਹ ਧਰਮ ਕਰਮ ਕਰ ਰਹੇ। ਅਸ਼ਟਾਦਸ਼ ਪੁਰਾਣੇਸ਼ੁ ਵਿਆਸस्य ਵਚਨਮ ਦੁਯਮ ਪਰਉਪਕਾਰः ਪੁण्याय ਪਾਪਾय ਪਰਪੀੜਨਮ। ਮਹਾਰਾਜ ਵੇਦ ਵਿਆਸ ਜੀਆਂ ਦੇ 18 ਪੁਰਾਣ ਹੈ, 18 ਪੁਰਾਣਾਂ ਦਾ ਸਾਰ ਹੈ। ਅਸ਼ਟਾਦਸ਼ ਪੁਰਾਣੇਸ਼ੁ ਵਿਆਸस्य ਵਚਨਮ ਦੁਯਮ, ਦੋ ਦੋ ਵਚਨ ਹੈ ਉਹਨਾਂ ਦੇ। ਪਰਉਪਕਾਰਾ ਪੁੰਨਿਆ ਹੈ, ਅੱਛਾ ਕਰਮ ਕਰਨਾ ਪੁੰਨ ਹੈ, ਉਹਦੇ ਨਾਲ ਸਵਰਗ ਵੀ ਮਿਲਦਾ, ਬੈਕੁੰਠ ਵੀ ਮਿਲਦਾ, ਸੱਚਖੰਡ ਵੀ ਮਿਲਦਾ। ਪਾਪਾय ਪਰਪੀੜਨਮ, ਕਿਸੇ ਨੂੰ ਸਤਾਣਾ, ਕਿਸੇ ਨੂੰ ਤੰਗ ਕਰਨਾ, ਕਿਸੇ ਤੇ ਕੋਸਣਾ, ਇਹ ਬੁਰਾਈ ਜਿਹੜੀ ਤਾਂ ਬੁਰਾਈ ਹੈ, ਉਹਦੇ ਨਾਲ ਪ੍ਰਾਣੀ ਦੀ ਦੁਰਗਤੀ ਹੁੰਦੀ ਹੈ। ਅੱਛੇ ਕਰਮਾਂ ਦੇ ਨਾਲ ਲੋਕ ਵੀ ਸੁਧਰਦਾ, ਪਰਲੋਕ ਵੀ ਸੁਧਰਦਾ, ਆਪਣਾ ਵੀ ਭਲਾ ਹੁੰਦਾ, ਆਪਣੀਆਂ ਕੁਲਾਂ ਦਾ ਭਲਾ ਹੁੰਦਾ, ਆਪਣੇ ਨਗਰਾਂ ਦਾ ਭਲਾ ਹੁੰਦਾ, ਆਪਣੇ ਬਾਲ ਬੱਚਿਆਂ ਦਾ ਭਲਾ ਹੁੰਦਾ, ਆਪਣੀ ਵੀ ਰੱਖਿਆ ਹੁੰਦੀ, ਆਪਣੇ ਕੁਲਾਂ ਪਰਿਵਾਰਾਂ ਦੀ ਰੱਖਿਆ ਹੁੰਦੀ। ਇਸ ਕਰਕੇ ਬੋਲੋ ਖਾਟੂ ਸ਼ਾਮ ਜੀ ਮਹਾਰਾਜ ਕੀ।
ਹਾਰੇ ਕੇ ਸਹਾਰੇ ਕੀ, ਹਾਰੇ ਕੇ ਸਹਾਰੇ ਕੀ। ਭੂਰੀ ਵਾਲੇ ਮਹਾਰਾਜ ਕੀ ਜੈ।
ਅੱਜ ਬਾਬਾ ਖਾਟੂ ਸ਼ਾਮ ਜੀ ਦਾ ਜਨਮ ਦਿਨ ਜਿਹੜਾ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਮਨਾ ਰਹੇ ਹਾਂ। ਇਸ 'ਚ ਆਪਣਾ ਸਾਡਾ ਗੁਰਦੁਆਰਾ ਤੋਂ ਪ੍ਰਭਾਤ ਫੇਰੀ ਵੀ ਆਈ ਹੈ। ਭੂਰੀ ਵਾਲੇ ਸੰਤ ਜੀ ਵੀ ਸਾਡੇ ਇਸ 'ਚ ਆਏ ਥੇ। ਠੀਕ ਹੈ, ਸਾਡੀ ਸਾਰੀ ਗ੍ਰਾਮ ਪੰਚਾਇਤ, ਪੂਰੇ ਪਿੰਡ ਵਾਸੀ ਇਸ 'ਚ ਸ਼ਾਮਲ ਹੋਏ ਹੈ। ਇਸ 'ਚ ਜਿਹੜਾ ਹੈ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪੂਰੀ ਪੰਚਾਇਤ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ 'ਚ ਸਹਿਯੋਗ ਦਿੱਤਾ। ਸਾਡੇ ਪਿੰਡ ਦੇ ਵਿੱਚ ਜਿਹੜਾ ਹੈ ਇਹ ਪ੍ਰੋਗਰਾਮ ਜਿਹੜਾ ਹੈ ਹੁਣ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾ ਰਿਹਾ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਲੰਗਰ ਵੀ ਵਰਤਾਏ ਗਏ ਹਨ ਤੇ ਬਾਬਾ ਜੀ ਦਾ ਜਿਹੜਾ ਹੈ ਗੁਣਗਾਨ ਵੀ ਕੀਤਾ ਗਿਆ। बोलिए खाटू नरेश की जय, शीश के दानी की जय, तीन बाणधारी की जय। हारे का सहारा
ਬਾਬਾ ਸ਼ਾਮ ਹਮਾਰਾ, ਬਾਬਾ ਸ਼ਾਮ ਹਮਾਰਾ, ਬਾਬਾ ਸ਼ਾਮ ਹਮਾਰਾ।
हारे का सहारा हारे का सहारा
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਸਾਰੇ ਨਗਰ ਵਾਸੀਆਂ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਬਾਬਾ ਜੀ ਦੇ ਜਨਮ ਦਿਨ ਦੀਆਂ। ਤੇ ਸਾਰੇ ਗਰਾਂ ਜਿਹੜੀ ਪਿੰਡ ਦੀ ਪੰਚਾਇਤ, ਸਾਡੇ ਸਰਪੰਚ ਸਾਹਿਬ, ਪੰਚ ਸਾਹਿਬ ਆਏ ਸੀਗੇ, ਉਹਨਾਂ ਨੇ ਆ ਕੇ ਬਾਬਾ ਜੀ ਦਾ ਗੁਣਗਾਨ 'ਚ ਸਹਿਯੋਗ ਕਰਿਆ, ਗੁਣਗਾਨ ਸੁਣਿਆ ਤੇ ਉਹਨਾਂ ਦਾ ਵੀ ਸਭ ਦਾ ਧੰਨਵਾਦ ਤੇ ਸਾਰੇ ਨਗਰ ਦਾ ਧੰਨਵਾਦ ਜੀ। ਜੈ ਸ਼੍ਰੀ ਸ਼ਾਮ।
ਜੈ ਕਰੇ ਮਾਂ ਜੈਂਤੀ ਦੇਵੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰੇ ਨਗਰ ਖੇੜੇ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਅੱਜ ਬਾਬਾ ਖਾਟੂ ਸ਼ਾਮ ਜੀ ਦੇ ਜਨਮ ਦਿਨ ਤੇ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਸਭ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ। ਤੇ ਅੱਜ ਸਾਡੇ ਸਵੇਰੇ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀ ਆਈ, ਬਹੁਤ ਬੰਦੇ ਸੀਗੇ ਉਹਨਾਂ ਨਾਲ, ਬਹੁਤ ਵਧੀਆ ਉਹਨਾਂ ਨੇ ਕੀਰਤਨ ਕਰਿਆ। ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਕਰਦੇ ਜੀ ਆਪਾਂ। ਤੇ ਨਾਲੇ ਗੁਰਪੁਰਬ ਦੀਆਂ 15 ਤਰੀਕ ਨੂੰ ਆਉਣ ਵਾਲੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ ਤੁਹਾਨੂੰ ਸਾਰੇ ਇਲਾਕਾ ਨਿਵਾਸੀਆਂ ਨੂੰ।
ਦੇਸ਼ ਕੀ ਜੈ। ਹਾਂਜੀ, ਸਾਰਿਆਂ ਨੂੰ ਜੀ ਸ਼ਾਮ ਪ੍ਰੇਮੀਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ। ਜਿਹੜੇ ਗੁਰਦੁਆਰਾ ਸਾਹਿਬ ਵੱਲੋਂ ਜਾਂ ਸਾਰੇ ਨਗਰ ਮੁੱਲਾਂਪੁਰ ਵੱਲੋਂ ਜਿਹੜੀ ਸੰਗਤ ਮੁੱਲਾਂਪੁਰ ਮੰਦਿਰ ਵਿੱਚ ਪਹੁੰਚੀ ਸੀ, ਸਾਡੀ ਸਾਰੀ ਫੌਜ ਵੱਲੋਂ ਜੀ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਦਸ਼ਮੇਸ਼ ਦਰਸ਼ਨ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਕਈ ਰੋਜ਼ ਤੋਂ ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ। ਅੱਜ ਪ੍ਰਾਚੀਨ ਮੰਦਿਰ ਵਿੱਚ ਸੰਗਤਾਂ ਨੇ ਆ ਕੇ ਕੀਰਤਨ ਕੀਤਾ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਨਾਲ ਦੀ ਨਾਲ ਮੰਦਿਰ ਵੱਲੋਂ ਖਾਟੂ ਸ਼ਾਮ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਆਪ ਜੀ ਸਾਰੇ ਦੇਖ ਹੀ ਰਹੇ ਹੋ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਨਗਰ ਮੁੱਲਾਂਪੁਰ ਦੀ ਸੰਗਤਾਂ ਵੱਲੋਂ ਕਿੰਨੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਧੰਨਵਾਦ ਹੈ ਸੰਗਤਾਂ ਦਾ, ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਧੰਨਵਾਦ ਹੈ ਸਾਡੇ ਪਿੰਡ ਦੇ ਪੱਤਰਕਾਰ ਭਾਈ ਮਨੀ ਸਿੰਘ ਜੀ ਸੋਮਨ। ਸੋ ਇਹਨਾਂ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਗੁਰਪੁਰਬ ਬੜੇ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। 13 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ, 15 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਗੁਰਬਾਣੀ ਦਾ ਕੀਰਤਨ ਕੀਤਾ ਜਾਵੇਗਾ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪ੍ਰਾਚੀਨ ਸ਼ਿਵ ਮੰਦਿਰ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ, ਸਮੂਹ ਇਸ ਕਮੇਟੀ ਦੇ ਮੈਂਬਰ ਮਹਿਬਾਨਾਂ ਦਾ, ਸਾਹਿਬਾਨਾਂ ਦਾ ਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਕਿ ਅੱਜ ਦਾ ਦਿਨ ਇੱਥੇ ਬਾਬਾ ਖਾਟੂ ਸ਼ਾਹ ਜੀ ਦਾ ਜਨਮ ਦਿਨ ਸੀ ਤੇ ਉਧਰ ਅਸੀਂ ਸਾਰੀਆਂ ਸੰਗਤਾਂ ਰਲ ਮਿਲ ਕੇ ਮੁੱਲਾਂਪੁਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਕੱਢ ਰਹੀਆਂ ਸੰਗਤਾਂ, ਜਿਹੜਾ ਕਿ ਅੱਜ ਇਹਨਾਂ ਨੇ ਸੇਵਾ ਦਾ ਮੌਕਾ ਲਿਆ। ਅਕਾਲ ਪੁਰਖ ਵਾਹਿਗੁਰੂ ਨੇ ਇਸ ਕਮੇਟੀ ਦੇ ਉੱਤੇ ਕਿਰਪਾ ਕੀਤੀ ਹੈ। ਇਸ ਮੰਦਿਰ ਦੇ ਵਿੱਚ ਪ੍ਰਾਚੀਨ ਸ਼ਿਵ ਮੰਦਿਰ ਹੈ, ਇਹਦੇ ਵਿੱਚ ਸਾਰੀ ਕਮੇਟੀ ਨੇ ਸਹਿਯੋਗ ਦੇ ਕੇ ਸੰਗਤਾਂ ਦੇ ਨਾਲ ਗੁਰੂ ਦਾ ਹਰੀ ਜਸ ਗਾਇਨ ਕੀਤਾ ਹੈ। ਸਾਰੀਆਂ ਸੰਗਤਾਂ ਨੇ ਬਹੁਤ ਸਹਿਯੋਗ ਕੀਤਾ ਹੈ।
यत्पूजितं मे देव परिपूर्ण परिपूर्ण परिपूर्णं तदस्तु मे। ਜੈ ਕਰੇ ਵੀਰ ਬਜਰੰਗੀ, ਜੈ ਕਰੇ ਵੀਰ ਬਜਰੰਗੀ, ਜੈ ਕਰੇ ਵੀਰ ਬਜਰੰਗੀ।
बोल शंकर भगवान की जय। उमापति महादेव की जय। कैलाशपति महाराज की जय। ਜੈਕਾਰੇ ਮਾਂ ਜੈਂਤੀ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰੇ ਮਾਂ ਮਨਸਾ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰੇ ਨਗਰ ਖੇੜੇ ਪਾਤਸ਼ਾਹੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਬੋਲੋ ਹਾਰੇ ਕੇ ਸਹਾਰੇ ਕੀ ਜੈ। ਦੀਨਵਾਨ ਧਾਰੀ ਕੀ ਜੈ। ਖਾਟੂ ਨਰੇਸ਼ ਕੀ ਜੈ।